ਹਰਪਾਲ ਜੀ, ਚੋਣ ਪ੍ਰਚਾਰ 'ਚ ਲੱਗੇ ਹੋ, ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ?
ਹੁੰਗਾਰਾ ਮਨੋਜ ਜੀ, ਤੁਹਾਡੇ ਕੈਮਰੇ ਦੀਆਂ ਅੱਖਾਂ ਆਪ ਦਿਖਾ ਰਹੀਆਂ ਕਿਸ ਤਰੀਕੇ ਨਾਲ ਪਟਿਆਲੇ ਦੇ ਲੋਕ, ਖਾਸ ਕਰਕੇ ਵਾਰਡ ਦੇ ਨਹੀਂ ਕਹਿੰਦਾ, ਪਟਿਆਲੇ ਦੇ ਲੋਕ ਕਿਸ ਤਰੀਕੇ ਨਾਲ ਪਿਆਰ ਦਿੰਦੇ ਨੇ, ਕਿਉਂਕਿ ਮੇਰੇ ਪਿਤਾ ਜੀ ਨੂੰ ਵੀ ਸ਼ੌਂਕ ਰਿਹਾ ਜਦ ਦੇ ਮੈਨੂੰ ਲੱਗਦਾ ਪਟਿਆਲੇ ਸ਼ਹਿਰ 'ਚ ਆਏ ਨੇ, 600 ਰੁਪਏ ਦੀ ਨੌਕਰੀ ਤੋਂ ਸ਼ੁਰੂ ਕਰਕੇ ਸਫ਼ਰ ਆਪਦਾ, ਤੇ ਮੈਨੂੰ ਨਹੀਂ ਲੱਗਦਾ ਉਹਨਾਂ ਨੇ ਆਪਦੀ ਜੇਬ ਦਾ ਜਾਂ ਕਹਿੰਦੇ ਗੱਲੇ ਦਾ ਕਦੇ ਢੱਕਣ ਬੰਦ ਕੀਤਾ ਹੋਣਾ ਜਿਹੜਾ ਚਲਾ ਗਿਆ।
ਪਟਿਆਲਾ ਪੂਰਾ ਪਟਿਆਲੇ ਦੀ ਗੱਲ।
ਔਰ ਉਹਨਾਂ ਦੇ ਮਨ 'ਚ ਸੋਚ ਦੇਖੋ ਕਿੱਡੀ ਵੱਡੀ, ਦਰਖਤ ਲਾਉਣਾ ਤਾਂ ਕਿ ਪੰਛੀਆਂ ਨੂੰ ਤੇ ਆਮ ਬੰਦੇ ਨੂੰ ਬੈਠਣ ਨੂੰ ਛਾਂ ਮਿਲੇ, ਬੈਠਣ ਵਾਲਾ ਉਹਦੇ ਨੀਚੇ ਬੈਂਚ ਰੱਖਣਾ, ਬੰਦਾ ਥੱਕਿਆ ਹੋਵੇ ਉਹਨੂੰ ਰੈਸਟ ਕਰਨ ਨੂੰ ਜਗ੍ਹਾ ਮਿਲੇ, ਨਾਲ ਵਾਟਰ ਕੂਲਰ। ਤਿੰਨ ਚੀਜ਼ਾਂ ਉਹਨਾਂ ਮੇਨ ਏਜੰਡਾ ਰਿਹਾ। ਔਰ ਗਾਂਹ ਉਸ ਤੋਂ ਬਾਅਦ ਆਲ੍ਹਣੇ ਲਾਣੇ ਦਰਖਤਾਂ ਨੂੰ, ਤਾਂ ਕਿ ਜਿਹੜੇ ਆ ਪੰਛੀ ਆਪਾਂ ਦੇਖ ਰਹੇ ਹਾਂ ਰੇਜ ਕਾਰਨ ਮਰਦੇ ਜਾ ਰਹੇ ਨੇ, ਇਹ ਵੀ ਬਚਾ ਹੋ ਸਕੇ। ਮਤਲਬ ਕਹਿਣ ਦਾ, ਅੱਜ ਜੇ 38 ਨੰਬਰ ਵਾਰਡ ਚੋਂ ਲੜ ਰਿਹਾ, ਮੈਂ ਪਹਿਲਾਂ ਵੀ ਇੱਥੇ MC ਰਿਹਾ ਹੋਇਆ, ਬੜੀ ਖੁਸ਼ੀ ਹੁੰਦੀ ਆ ਜੇ ਲੋਕਾਂ ਕੋਲੋਂ ਮੈਂ ਵੋਟ ਮੰਗਣ ਜਾਣਾ, ਉਹ ਕਹਿੰਦੇ ਤੈਨੂੰ ਵੋਟ ਮੰਗਣ ਦੀ ਲੋੜ ਨਹੀਂ। ਕਿਉਂ? ਕਿਉਂਕਿ 2012 'ਚ ਮੈਂ ਕੰਮ ਕੀਤੇ ਹੋਏ ਨੇ। ਜੇ ਕੰਮ ਮੈਂ ਨਾ ਕੀਤਾ ਹੁੰਦਾ, ਮੈਨੂੰ ਵੜਨ ਨਹੀਂ ਦੇਣਾ ਸੀ ਉਹਨਾਂ ਨੇ।
ਹਰਪਾਲ ਜੀ, ਹਾ ਦਾ ਨਾਰਾ।
ਸੋ ਚਲੋ, ਮੇਅਰ ਤਾਂ ਦੇਖੋ ਉਹੀ ਗੱਲਾਂ ਕਰੀ ਜਾਂਦੇ ਹੋ, ਮੇਅਰ ਤਾਂ ਹਜੇ 60 21 ਤਰੀਕ ਨੂੰ ਵੋਟਾਂ ਪੈਣੀਆਂ, 60 ਵਾਰਡ ਨੇ, 60 ਚੋਂ ਮੈਨੂੰ ਲੱਗਦਾ ਜੋ ਜਲੰਧਰ ਇਲੈਕਸ਼ਨ ਜਿੱਤੇ ਆ, ਜੋ ਚਾਰ ਇਲੈਕਸ਼ਨਾਂ ਦਾ ਰਿਜ਼ਲਟ ਰਿਹਾ, ਤਿੰਨ ਜਿੱਤੇ ਆ, ਬਰਨਾਲਾ ਹਾਰੀ ਵੀ ਮੈਂ ਹਾਰ ਨਹੀਂ ਮੰਨਦਾ, ਸਿਰਫ 1000 ਵੋਟਾਂ ਨਾਲ ਹਾਰੇ ਆ।
ਹਰਪਾਲ ਜੀ, ਮੇਅਰ ਲਈ ਵੀ ਹਰਪਾਲ ਦਾ ਨਾਰਾ ਲਾ ਰਹੇ ਨੇ ਲੋਕ, ਕਿੱਦਾਂ ਦੀ ਸੋਚ ਹੈ?
ਮਤਲਬ ਪੰਜਾਬ ਦੇ ਲੋਕਾਂ ਦਾ ਜੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਸਾਹਿਬ ਨਾਲ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਬਣਿਆ ਹੋਇਆ, ਅਮਨ ਅਰੋੜਾ ਜੀ ਦੀ ਰਹਿਨਮਾਈ 'ਚ ਪਟਿਆਲੇ 'ਚ 60 ਦੀਆਂ 60 ਸੀਟਾਂ ਜਿੱਤਾਂਗੇ। ਉਸ ਤੋਂ ਬਾਅਦ ਕਾਉਂਸਲਰ, ਬੜੇ ਸੀਨੀਅਰ ਕਾਉਂਸਲਰ ਮੇਰੇ ਤੋਂ ਪਏ ਨੇ, ਉਹ ਦੇਖ ਕੇ ਬਹਿ ਕੇ ਜਿਹੜਾ ਕੋਈ ਸੂਝਵਾਨ ਸਮਝਦਾਰ ਹੋਊਗਾ, ਜਿਹੜੇ ਨੂੰ ਮਨ 'ਚ ਹੋਊਗਾ ਪਟਿਆਲੇ ਨੂੰ ਚਮਕਾਉਣ ਦਾ, ਉਹਨੂੰ ਜਿੱਤੇ ਕਾਉਂਸਲਰ ਡਿਸਾਈਡ ਕਰਨਗੇ, ਉੱਤੇ ਹਾਈ ਕਮਾਂਡ ਡਿਸਾਈਡ ਕਰੂਗੀ ਕਿਹਨੂੰ ਮੇਅਰ ਬਣਾਉਣਾ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਇਸਲਾਮਾਬਾਦ ਜੀ।
ਹਾਂਜੀ ਸਰ, ਜੋ ਅੱਜ ਹਰਪਾਲ ਜੁਨੇਜਾ ਨੂੰ ਟਿਕਟ ਮਿਲੀ ਹੈ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ?
ਬਹੁਤ ਬਹੁਤ ਧੰਨਵਾਦ ਹੈ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਨੇ ਬਹੁਤ ਹੀ ਸਾਫ਼ ਸੁਥਰੇ ਇੱਕ ਇਮਾਨਦਾਰ ਵਿਅਕਤੀ ਨੂੰ, ਜੋ ਲੋਕਾਂ ਦੀ ਸੇਵਾ ਵਿੱਚ ਹਰ ਟਾਈਮ ਹਾਜ਼ਰ ਰਹਿੰਦੇ ਨੇ, ਉਹਨਾਂ ਨੂੰ ਟਿਕਟ ਦਿੱਤੀ। ਔਰ ਜੋ ਤੁਸੀਂ ਦੇਖ ਰਹੇ ਹੋ ਵਾਰਡ ਵਾਸੀਆਂ ਦਾ ਉਤਸ਼ਾਹ, ਬਹੁਤ ਹੀ ਵੱਡੇ ਫਰਕ ਦੇ ਨਾਲ, ਸਭ ਤੋਂ ਜ਼ਿਆਦਾ ਲੀਡ ਦੇ ਨਾਲ ਸ਼੍ਰੀ ਹਰਪਾਲ ਜੁਨੇਜਾ ਜੀ 21 ਤਰੀਕ ਦੀ ਸ਼ਾਮ ਨੂੰ ਜਿੱਤ ਕੇ ਇਹ ਸੀਟ ਪਾਰਟੀ ਦੀ ਝੋਲੀ 'ਚ ਪਾਉਣ।
ਜਿਵੇਂ ਤੁਸੀਂ ਸੁਣਨ ਚ ਆਇਆ ਵੀ ਇੱਥੇ ਹਰ ਇੱਕ ਦੁਕਾਨ ਵਾਲਾ ਵੀ ਮੂੰਹ ਦੇ ਵਿੱਚ ਕਹਿ ਰਹੇ ਵੀ ਇਹ ਸਾਡੇ ਆਉਣ ਵਾਲੇ ਮੇਅਰ ਵੀ ਇਹੀ ਹੋਣਗੇ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਦੇ ਅੰਦਰੋਂ ਆਵਾਜ਼, ਖੁਸ਼ੀ ਦੇ ਵਿੱਚ ਆਵਾਜ਼ ਨਿਕਲਦੀ ਹੈ। ਬਾਕੀ ਜੋ ਪਾਰਟੀ ਹਾਈ ਕਮਾਂਡ ਹੁਕਮ ਕਰੇਗੀ, ਉਹ ਸਿਰ ਮੱਥੇ।
ਤੁਸੀਂ ਪਟਿਆਲੇ ਵਾਸੀਆਂ ਨੂੰ ਕੀ ਮੈਸੇਜ ਲਾਉਣਾ ਚਾਹੁੰਦੇ ਹੋ ਸਰ?
ਹਾਂਜੀ।
ਪਟਿਆਲੇ ਵਾਸੀਆਂ ਨੂੰ ਕੀ ਮੈਸੇਜ ਲਾਉਣਾ ਚਾਹੁੰਦੇ ਹੋ ਸਰ?
ਪਟਿਆਲਾ ਵਾਸੀਆਂ ਨੂੰ ਇਹੀ ਕਿ ਇਹ ਬਹੁਤ ਹੀ ਸਾਫ਼ ਸੁਥਰੀ ਸ਼ਖਸੀਅਤ, ਇਹਨਾਂ ਦੇ ਫਾਦਰ ਸ਼੍ਰੀ ਭਗਵਾਨ ਦਾਸ ਜੀ ਜੁਨੇਜਾ ਇੱਕ ਬਹੁਤ ਹੀ ਇਮਾਨਦਾਰ, 24 ਘੰਟੇ ਲੋਕਾਂ ਦੀ ਸੇਵਾ 'ਚ ਹਾਜ਼ਰ ਰਹਿੰਦੇ ਨੇ। ਇਹਨਾਂ ਤੋਂ ਵਧੀਆ ਕੈਂਡੀਡੇਟ ਸਾਰੇ ਪਟਿਆਲੇ 'ਚ ਨਾ ਕੋਈ ਹੋ ਸਕਦਾ, ਨਾ ਕੋਈ ਮਿਲਣਾ।
ਠੀਕ ਹੈ। ਕੀ ਬਹੁਤ ਜ਼ਿਆਦਾ ਲੀਡ ਨਾਲ ਜਿੱਤਣ ਦੀ ਹੋ ਬਣ ਰਹੀ ਹੈ ਜੀ?
ਨੰਬਰ 1 ਜੀ, ਸਭ ਤੋਂ ਹਾਈ ਲੀਡ ਨਾਲ ਜਿੱਤਣ।
ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਸਰ ਤੁਸੀਂ ਨਾਲ?
ਇਹ ਹੁਣ ਵੋਟਾਂ ਹੈ, ਵੋਟਾਂ ਤੋਂ ਪਹਿਲਾਂ ਵੀ ਉਹ ਨੌਜਵਾਨ ਪੀੜ੍ਹੀ ਨੂੰ ਸਪੋਰਟ ਕਿੱਟਾਂ ਦਿੰਦੇ ਆ। ਜਿਹੜਾ ਕੋਈ ਇਨਾਮ ਖੇਡਾਂ ਜਿੱਤ ਕੇ ਆਉਂਦਾ ਉਹਨੂੰ ਆਪਣੇ ਤਰਫੋਂ ਇਨਾਮ ਦਿੰਦੇ ਨੇ। ਇਹ ਪਰਿਵਾਰ ਦਾ ਇੱਕ ਅਲੱਗ ਹੀ ਅੰਦਾਜ਼ ਹੈ। ਇਹੋ ਜਿਹਾ ਪਰਿਵਾਰ ਸਾਰੇ ਪਟਿਆਲੇ 'ਚ ਨਾ ਕੋਈ ਹੋਣਾ ਤੇ ਨਾ ਕੋਈ ਅੱਗੇ ਦੇਖਣ ਨੂੰ ਮਿਲਣਾ।
ਠੀਕ ਹੈ।
ਪੂਰੇ ਪਟਿਆਲੇ ਦੇ ਵਿੱਚ ਸਭ ਤੋਂ ਵੱਧ ਮਾਰਜਨ ਤੋਂ ਜਿੱਤਣਗੇ ਜੀ।
ਇੱਕ ਨੰਬਰ ਹੈ।
ਕੈਂਡੀਡੇਟ ਕਾਂਗਰਸ ਵੱਲੋਂ ਵੀ ਖੜਾ, ਕਹਿੰਦੇ ਵੀ ਗੜ੍ਹ ਸੀ ਕਿਸੇ ਦਾ।
ਜ਼ੀਰੋ।
ਉਹਦੀ ਵੀ ਮੈਂ ਗੱਲ ਇੱਕ ਮਿੰਟ, ਇੱਕ ਮਿੰਟ।
ਕੋਈ ਜਾਣਦਾ ਹੀ ਨਹੀਂ ਕੋਈ ਸ਼ਹਿਰ 'ਚ ਕੋਈ।
ਉਹ ਮੇਰੇ ਘਰ ਦੇ ਬਾਹਰ ਆਇਆ, ਮੈਨੂੰ ਕਹਿੰਦਾ ਜੀ ਮੈਨੂੰ ਵੋਟ ਪਾਣਾ। ਮੈਂ ਕਿਹਾ ਮੈਂ ਤਾਂ ਤੁਹਾਨੂੰ ਦੇਖਿਆ ਹੀ ਨਹੀਂ ਉਤਾਰ। ਉਹ ਚੁੱਪ ਕਰਕੇ ਦੂਜੇ ਪਾਸੇ ਨਿਕਲ ਗਿਆ।
ਕੋਈ ਸ਼ਹਿਰ 'ਚ ਕੋਈ ਜਾਣਦਾ ਨਹੀਂ।
ਦੱਸਣਾ ਚਾਹੁੰਦਾ ਜੀ, ਅੱਗੇ ਆਓ ਮਾੜਾ ਜਿਹਾ। ਇਹ ਛੋਟਾ ਵੀਰ ਮੇਰਾ ਨਾ, ਪਹਿਲੀ ਵਾਰੀ ਜਦੋਂ ਮੈਂ ਆਮ ਆਦਮੀ ਪਾਰਟੀ ਦਾ ਬੂਥ ਲਵਾਇਆ ਤਾਂ ਅੰਦਰ ਹੀ ਬੈਠੇ ਸੀ ਮੇਰੇ ਨਾਲ। ਇਹਨਾਂ ਤੋਂ ਸ਼ੁਰੂਆਤ ਕਰੀ ਹੈ ਅਸੀਂ। ਅੱਜ ਹਰਪਾਲ ਜੁਨੇਜਾ ਜੀ ਦੇ ਹੱਕ 'ਚ ਅਸੀਂ ਹੁਣ ਵੀ ਪ੍ਰਚਾਰ ਕਰ ਰਹੇ ਹਾਂ ਤੇ ਪਹਿਲਾਂ ਕਰਕੇ ਬੈਠੇ ਗੱਲਾਂ ਬਾਤਾਂ ਵੀ ਗੱਲ ਕਰਕੇ ਹਟੇ ਹਾਂ ਸਾਰੀਆਂ। ਇਹਨਾਂ ਨੇ ਸ਼ੁਰੂ 'ਚ ਆਮ ਆਦਮੀ ਪਾਰਟੀ ਦਾ ਪਹਿਲੀ ਵਾਰੀ ਬੂਥ ਇਹਨਾਂ ਨੇ ਲਾਇਆ ਸੀ, ਮੇਰੀ ਮਦਦ ਕਰੀ ਸੀ ਆਪਣੀ ਦੁਕਾਨ ਬੰਦ ਕਰਕੇ।
ਹਰਪਾਲ ਜੁਨੇਜਾ ਜਿੰਦਾਬਾਦ।
ਇਸੇ ਵਾਰਡ ਦੇ ਹੋ ਜੀ?